ਗੋਲਡਨ ਗੇਟ ਤੋਂ ਵੇਰਕਾ ਬਾਈਪਾਸ ਨੂੰ ਜਾਣ ਵਾਲੇ ਬਾਈਪਾਸ ਸੜਕ ਤੋਂ ਪਿੰਡ ਵੱਲਾਂ ਦੇ ਨਿਵਾਸੀਆਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਲਾਂ ਦਾ ਸਾਹਮਣਾ। ਪਿਛਲੇ ਲੰਬੇ ਸਮੇਂ ਤੋਂ ਪਿੰਡ ਵੱਲਾਂ ਦੇ ਨੇੜੇ ਫਲਾਈਓਵਰ ਬਣ ਰਿਹਾ ਹੈ, ਜਿਸ ਦਾ ਕੰਮ ਬੜੇ ਹੀ ਘੱਟ ਸਪੀਡ ਤੇ ਚੱਲ ਰਿਹਾ ਹੈ ਤੇ ਕਈ ਵਾਰ ਇਹ ਕੰਮ ਬੰਦ ਹੋ ਚੁੱਕਿਆ ਹੈ ਅਤੇ ਕਈ ਦਿਨ ਇਹ ਕੰਮ ਬੰਦ ਰਹਿਣ ਕਾਰਨ ਇਹ ਪੁਲ ਦਾ ਕੰਮ ਨਹੀਂ ਹੋ ਰਿਹਾ। ਇੱਥੋਂ ਲੰਘਣ ਵਾਲੇ ਰਾਹਗੀਰਾਂ ਨੇ ਆਖਿਆ ਕਿ ਇਸ ਪੁਲ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ, ਪਰ ਪਿੰਡ ਵੱਲਾਂ ਨਿਵਾਸੀਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਿੰਡ ਨੂੰ ਜਾਣ ਵਾਸਤੇ ਕੋਈ ਵੀ ਰਸਤਾ ਨਹੀਂ ਛੱਡਿਆ। ਉਹਨਾਂ ਆਖਿਆ ਕਿ ਇਸ ਨਾਲ ਆਸੇ-ਪਾਸੇ ਦੇ ਜੋ ਦੁਕਾਨਦਾਰ ਸਨ, ਉਹ ਵੀ ਹੁਣ ਦੁਕਾਨਾਂ ਬੰਦ ਕਰਕੇ ਇੱਥੋਂ ਜਾਣਾ ਸ਼ੁਰੂ ਹੋ ਗਏ ਹਨ, ਕਿਉਂਕਿ ਇੱਥੇ ਇੰਨਾ ਜ਼ਿਆਦਾ ਟ੍ਰੈਫਿਕ ਹੋਣ ਕਾਰਨ ਉਹਨਾਂ ਦੀ ਦੁਕਾਨਾਂ ਤੇ ਗ੍ਰਾਹਕ ਨਹੀਂ ਆਉਂਦਾ ਹੈ ਅਤੇ ਪਿੰਡ ਨੂੰ ਜਾਣ ਵਾਸਤੇ ਵੀ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਅਧਿਕਾਰੀਆਂ ਕੋਲ ਮੰਗ ਕੀਤੀ ਕਿ ਜਿਹੜੇ ਫਲਾਈਓਵਰ ਦਾ ਕੰਮ ਚੱਲ ਰਿਹਾ, ਉਸ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਜੋ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ।
ਸਾਨੂੰ ਜਿਹੜੀਆਂ ਇੱਥੇ ਵੱਲੇ ਵਿੱਚ ਰਹਿ ਕੇ ਇਹ ਜਿਹੜੀ ਪੁਲ ਦੀ ਉਸਾਰੀ ਵਾਸਤੇ ਬਹੁਤ ਹੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਸਾਨੂੰ ਰੋਜ਼ ਫੇਸ ਕਰਨੀਆਂ ਪੈਂਦੀਆਂ। ਇਹ ਇੰਨੀ ਵੱਡੀ ਮੁਸ਼ਕਲ ਆ ਵੀ ਆ ਤੁਸੀਂ ਆਪਣਾ ਕੈਮਰਾ ਮਾਰ ਕੇ ਦੇਖੋਗੇ ਇੱਧਰਲੀ ਸਾਈਡ ਦੇ ਉੱਤੇ ਕਿਸ ਤਰ੍ਹਾਂ ਇੱਕ ਜਿਹੜੀ ਸੜਕ ਜਿਹੜੀ ਪਾਰ ਕਰਨੀ ਆ, ਉਹ ਬਹੁਤ ਜ਼ਿਆਦੀ ਖਾਲੀ ਤੁਰ ਕੇ ਵੀ ਜਿਹੜੀ ਔਖੀ ਆ। ਤੇ ਆਹ ਜਿਹੜੇ ਰਸਤੇ ਦੀ ਗੱਲ ਆ, ਇਹ ਤੇ ਬੜੇ ਚਿਰਾਂ ਤੋਂ ਇਹਨਾਂ ਨੇ ਬੰਦ ਕੀਤਾ ਸੀ। ਅਸੀਂ ਤੇ ਉੱਧਰੋਂ ਛਾਉਣੀ ਲਾਗੋਂ ਹੋ ਕੇ ਮੁੜ ਕੇ ਵੱਲੇ ਜਿਹੜਾ ਆਉਣਾ ਪੈਂਦਾ ਸੀ ਸਾਨੂੰ। ਹੁਣ ਇਹ ਕੱਲ੍ਹ ਪਰਸੋਂ ਯੂਨੀਅਨਾਂ ਗਈਆਂ ਵਾ, ਉਹਨਾਂ ਨੇ ਜਾ ਕੇ ਡੀ ਸੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੇ ਜਾ ਕੇ ਰਸਤੇ ਦੇ ਵਾਸਤੇ ਥੋੜ੍ਹਾ ਜਿਹਾ ਇੱਕ ਗੱਡੀ ਜੋਗਾ ਰਸਤਾ ਜਿਹੜਾ ਇਹ ਖੁਲ੍ਹਾਇਆ ਵਾ। ਇਹਨੂੰ ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਇਸ ਕੰਮ ਨੂੰ ਬਿਲਕੁਲ ਬੰਦ ਪਏ ਨੂੰ। ਬਾਕੀ ਸਾਰੀ ਉਸਾਰੀ ਹੋ ਰਹੀ ਆ, ਸਿਰਫ ਇੱਕ ਵੱਲੇ ਇੱਥੇ ਹੀ ਜਿਹੜਾ ਇਹ ਇਹ ਜਿਹੜਾ ਪੁਲ ਆ ਜਿਹੜਾ ਇਹਦੀ ਜ਼ਿਆਦੀ ਸਭ ਤੋਂ ਵੱਡੀ ਰੁਕਾਵਟ ਜਿਹੜੀ ਇੱਥੇ ਪਈ ਆ। ਜਿਹੜੀ ਇਹ ਮਹਿਕਮਾ ਵਾ ਜਿਹੜਾ ਇਹਨਾਂ ਦਾ ਜਿਹੜਾ ਮਤਲਬ ਉਹਨਾਂ ਨੂੰ ਕਹਿ ਕੇ ਇਹ ਜਲਦੀ ਇਹਦਾ ਜਿਹੜਾ ਕੰਮ ਜਿਹੜਾ ਉਹ ਸ਼ੁਰੂ ਕਰਵਾਇਆ ਜਾਵੇ, ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਸਾਹਮਣੇ ਸਾਡੀਆਂ ਦੁਕਾਨਾਂ ਇੱਥੋਂ ਚਾਰ ਦੁਕਾਨਾਂ ਚਾਰੇ ਖਾਲੀ ਕਰਤੀਆਂ, ਕੰਮ ਨਹੀਂ ਹੈਗਾ। ਇਹ ਪੁਲ ਨੂੰ ਚਾਰ ਪੰਜ ਸਾਲ ਬੰਦਿਆਂ ਹੋ ਗਿਆ। ਇੱਕ ਠੇਕੇਦਾਰ ਆਉਂਦਾ, ਇੱਕ ਭੱਜ ਜਾਂਦਾ, ਇੱਕ ਠੇਕੇਦਾਰ ਆਉਂਦਾ, ਇੱਕ ਭੱਜ ਜਾਂਦਾ। ਇੱਥੇ ਇੰਨੇ ਐਕਸੀਡੈਂਟ ਹੁੰਦੇ ਆ, ਕੋਈ ਹਿਸਾਬ ਨਹੀਂ। ਕੋਈ ਵੀ ਪੁਲਿਸ ਮੁਲਾਜ਼ਮ ਜਾਂ ਕੋਈ ਵੀ ਆਉਂਦਾ ਇੱਥੇ, ਕੋਈ ਹਿਸਾਬ ਨਾਲ ਕੋਈ ਕੰਮ ਨਹੀਂ ਕਰਦਾ ਅਤੇ ਆਪਣੇ ਆਰਾਮ ਨਾਲ ਬੈਠੇ ਰਹਿੰਦੇ ਆ। ਸੋ ਅਸੀਂ ਇਹੋ ਕਹਿੰਦੇ ਹਾਂ ਵੀ ਇਹ ਪੁਲ ਜਲਦੀ ਤੋਂ ਜਲਦੀ ਬਣਨਾ ਚਾਹੀਦਾ। ਪਿੱਛੇ ਜਿੰਨੇ ਵੀ ਪੁਲ ਆ, ਮਨ ਵਾਲਾ ਹੋ ਗਿਆ, ਦਬੁਰਜੀ ਵਾਲਾ ਪੁਲ ਹੋਇਆ, ਅੱਗੇ ਪੁਲ ਸਾਰੇ ਤਿਆਰ ਹੋ ਗਏ, ਬਸ ਇਸੇ ਪੁਲ 'ਚ ਮੁਸ਼ਕਲ ਆ ਵੀ ਇਹ ਪੁਲ ਕਿਉਂ ਨਹੀਂ ਕਰ ਰਿਹਾ।
ਅਸੀਂ ਅ, ਕਰੀਬ ਤੇ ਚਾਰ ਮਹੀਨੇ ਦੇ ਕਰੀਬ ਸਮਾਂ ਹੋ ਚੁੱਕਾ ਵੀ ਅਸੀਂ ਡੀਸੀ ਸਾਹਿਬ ਨੂੰ ਲੈਟਰਾਂ ਦੇ ਚੁੱਕੇ ਹਾਂ, ਮੰਗ ਪੱਤਰ ਦੇ ਚੁੱਕੇ ਹਾਂ ਵੀ ਸਾਡੇ ਵੱਲੇ ਨੂੰ ਤਿੰਨ ਚਾਰ ਸਾਲ ਹੋ ਗਿਆ ਵੀ ਇਹ ਫਲਾਈਓਵਰ ਕਰਕੇ ਬਹੁਤ ਮੁਸ਼ਕਲ ਆ ਰਹੀ ਆ, ਕਿਉਂਕਿ ਸਾਡੀ ਕੋਈ ਵੀ ਸਰਕਾਰ ਜਿਹੜੀ ਆ ਉਹ ਸੁਣਵਾਈ ਨਹੀਂ ਕਰ ਰਹੀ। ਡਿਮਾਂਡ ਸਾਡੀ ਇਹੋ ਹੀ ਹੈ ਜੀ, ਆਪਣਾ ਇਹਦਾ ਕੰਮ ਚਾਲੂ ਕੀਤਾ ਜਾਵੇ ਤੇ ਟਾਈਮ ਬਾਉਂਡ ਦੇ ਨਾਲ ਕੀਤਾ ਜਾਵੇ ਕਿ ਵੱਧ ਤੋਂ ਵੱਧ ਇੱਥੇ ਮ- ਜੰਗੀ ਪੱਧਰ ਤੇ ਕੰਮ ਹੋਵੇ, ਜਨਤਾ ਨੂੰ ਪਤਾ ਹੋਵੇ ਭਾਈ ਅਸੀਂ ਕੋਈ ਗੱਲ ਨਹੀਂ ਛੇ ਮਹੀਨੇ ਤੰਗੀ ਝਾਕ ਲਾਂਗੇ, ਇਹਨੂੰ ਜਿਹੜਾ ਵਾ ਨੇਪਰੇ ਚਾੜਿਆ ਜਾਵੇ ਛੇ ਮਹੀਨਿਆਂ ਸਾਲ ਦੇ ਵਿੱਚ ਵਿੱਚ। ਨਹੀਂ ਮੈਨੂੰ ਲੱਗਦਾ ਵੀ ਜਿਤਨੇ ਜਿਸ ਹਿਸਾਬ ਨਾਲ ਇਹਦੇ ਹਾਲਾਤ ਆ, ਇਹ ਦਸਾਂ ਸਾਲਾਂ ਦੇ ਵਿੱਚ ਨਹੀਂ ਪੂਰਾ ਹੋਣਾ।
ਗੋਲਡਨ ਗੇਟ ਤੋਂ ਵੇਰਕਾ ਬਾਈਪਾਸ ਨੂੰ ਜਾਣ ਵਾਲੀ ਸੜਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪਣੇ ਸਹਿਯੋਗੀ ਨੂੰ ਕਹਾਂਗੇ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਇਹ ਤਸਵੀਰਾਂ ਪਿੰਡ ਇਤਿਹਾਸਿਕ ਪਿੰਡ ਵੱਲੇ ਦੀਆਂ ਹਨ, ਜਿਸ ਦੇ ਬਾਹਰ ਇੱਕ ਫਲਾਈਓਵਰ ਬਣਾਇਆ ਜਾ ਰਿਹਾ ਅਤੇ ਫਲਾਈਓਵਰ ਦਾ ਕੰਮ ਇੰਨਾ ਹੌਲੀ ਹੈ ਕਿ ਇੱਥੇ ਹੁਣ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੇ ਗੱਲਬਾਤ ਕਰਦਾ ਹੋਏ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਫਲਾਈਓਵਰ ਬਣਾਉਣ ਦਾ ਕੰਮ ਜਾਰੀ ਹੈ, ਪਰ ਇਹਦੀ ਜਿਹੜੀ ਗਤੀ ਹੈ ਇੰਨੀ ਘੱਟ ਹੈ ਕਿ ਲੋਕੀ ਇੱਥੋਂ ਹੁਣ ਜਿਹੜੇ ਲੰਘਣ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਮੰਗ ਕੀਤੀ ਕਿ ਸੰਬੰਧਿਤ ਵਿਭਾਗ ਇਸ ਵੱਲ ਧਿਆਨ ਦੇਵੇ ਅਤੇ ਇਸ ਫਲਾਈਓਵਰ ਦਾ ਕੰਮ ਜਲਦ ਤੋਂ ਜਲਦ ਕਰਵਾਵੇ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।